ਆਹ ਦਰਖਤ ਲਾਉਣੇ ਆਗੇ। ਆਹ ਦੇਖੋ ਬੰਦਿਆਂ ਕੋਲੇ। ਆ ਜਾਓ, ਆ ਜਾਓ ਮੁੰਡਿਓ, ਭੱਜੋ। ਦਰਖਤ ਲਾ ਰਹੇ ਆ ਜੀ ਹੁਣ ਆਪਾਂ ਇੱਧਰ ਆਪਣੇ ਪਲਾਟ 'ਚ। ਠੀਕ ਹੈ ਜੀ। ਤੇ ਤਿੰਨ ਆਹ ਨੇ ਜੀ, ਦੋ ਉਹ ਨੇ ਜੀ, ਪੰਜ। ਦੋ ਬੰਦਾ ਉਹ ਚੱਕੀ ਜਾਂਦਾ ਮੂਹਰੇ। ਤੇ ਉੱਥੋਂ ਮੂਹਰੇ, ਉਸ ਤੋਂ ਮੂਹਰੇ ਜਾਂਦੇ ਨੇ ਬੰਦੇ। ਉਹ ਦੇਖੋ ਜੀ, ਉਹ ਮੇਰਾ ਡੈਡੀ ਖੜਾ ਜੀ। ਤੇ ਉਹ ਬੰਦਾ ਜਾਂਦਾ ਇੱਕ। ਹੁਣ ਆਪਾਂ ਲਾਵਾਂਗੇ ਦਰਖਤ ਇੱਥੇ। ਆਹ ਲਓ ਜੀ, ਇੱਧਰ ਛੋਟੇ ਛੋਟੇ ਬੱਚੇ ਵੀ ਦਰਖਤ ਲੈ ਕੇ ਜਾ ਰਹੇ ਨੇਗੇ। ਕਿਆ ਬਾਤ ਹੈ ਬਈ, ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਦਰਖਤ ਲਾਓ। ਨਾਲ ਦੇਖੋ ਜੀ, ਆਪਾਂ ਇੱਥੇ ਲਾਉਣੇ ਆ ਇਹ ਸਾਰੇ ਦਰਖਤ।
ਆਹ ਦੇਖੋ ਮੁੰਡਾ ਜੀ।
ਮੁੰਡਾ ਇੱਧਰ ਰੈਡੀ ਕਰੀ ਜਾਂਦਾ ਕੰਮ। ਪਾਣੀ ਲਾਉਣਾ ਥੋੜ੍ਹਾ ਜਿਹਾ ਤੇ ਪਾਣੀ ਲਾ ਕੇ ਫਿਰ ਦਰਖਤ ਇੱਧਰ ਲਾਵਾਂਗੇ ਸਾਈਡ ਤੇ ਸਾਰੇ। ਇਹ ਆਹ ਸਾਈਡ ਲਾਵਾਂਗੇ ਜੀ ਆਪਾਂ, ਚੈੱਕ ਕਰ ਲਓ ਪਹਿਲਾਂ ਜੀ। ਦਰਖਤ ਆਪਣੇ ਪਹੁੰਚੀ ਜਾਂਦੇ ਨੇ ਜੀ। ਤੇ ਇੱਧਰ ਪੈਪ ਲਾਉਣਾ, ਪੈਪ ਪੂਪ ਲਾ ਲਈਏ।
ਆਹ ਗੱਲ ਮਿੱਟੀ ਜੀ ਬੜੀ ਵਧੀਆ।
ਤੇ ਬਣਾਈ ਚੱਲ, ਕੱਟੀ ਕੱਟੀ ਨਾ ਬਣਾਈ ਚੱਲ, ਵੱਡੀ ਬਣਾ ਦੇ, ਮੈਂ ਤੇਜ਼ ਕਰ ਦਿੰਦਾ।
ਆ ਜਾ।
ਪਾਣੀ ਲਾਉਂਗਾ।
ਉਹ ਬੂਟਾ ਬਣਾਇਆ ਦਾ ਟਿਕਿਆ। ਆ ਜਾ, ਇਹਦੇ ਕਿੰਨੇ ਰੱਖਣਾ ਉਰੇ ਲਾ। ਆਹ ਦੇਖੋ ਜੀ, ਵੱਟ ਬਣਾ ਤੀ ਇੱਧਰ ਹੋਰਾਂ ਨੂੰ। ਠੀਕ ਆ, ਪਾਣੀ ਲੱਗ ਰਿਹਾ ਜੀ। ਅੱਜ ਫਿਲਹਾਲ ਦਰਖਤ ਥੋੜ੍ਹੇ ਲਾਏ ਨੇ ਜੀ, ਇੱਕ, ਦੋ, ਤਿੰਨ, ਚਾਰ, ਪੰਜ ਦਰਖਤ ਲੱਗੇ ਨੇ ਅੱਜ ਜੀ। ਬਾਕੀ ਆਪਾਂ ਲਾਵਾਂਗੇ, ਰੋਜ਼ ਲਾਇਆ ਕਰਾਂਗੇ ਦਰਖਤ ਆਪਾਂ। ਤੇ ਰੱਬ ਸੁੱਖ ਰੱਖੇ ਜੀ। ਆਹ ਸਾਰੇ ਇਹਦੇ ਆਲੇ ਦੁਆਲੇ ਆਪਾਂ ਦਰਖਤ ਲਾਉਣੇ ਜੀ ਇਹਦੇ ਸਾਰੇ ਜੀ। ਆਹ ਦੇਖੋ ਤੁਸੀਂ, ਇੱਧਰ ਆਪਾਂ ਅੱਜ ਖਾਲ ਬਣਾ ਤਾ, ਪਾਣੀ ਜਾ ਰਿਹਾ ਹੈਗਾ। ਆਹ ਦੇਖੋ।
ਮੈਂ ਬੈਠੀ ਉੱਥੇ ਉੱਥੇ ਲਾਉਂਦਾ ਸੀ, ਜਿੱਥੇ ਜਿੱਥੇ ਮੈਨੂੰ ਪਤਾ ਸੀ ਉੱਥੇ ਹੀ ਮਾਰਿਆ ਕਰਾਂ ਜਿੰਨੇ ਹੋਇਆ ਕਰਨ। ਤੇ ਮੇਰੇ ਨਾਲ ਦਾ ਮੁੰਡਾ ਚੱਕ ਕੇ ਕਹਿੰਦਾ ਇੰਨੇ।
ਜੀ ਐਂਡ ਤੱਕ ਆ ਚੁੱਕੇ ਆਂਗੇ, ਪਾਣੀ ਆਈ ਜਾਂਦਾ ਦੇਖੋ। ਚੌੜ ਕਰੀ ਜਾਂਦੇ ਹੋਗੇ। ਇਹ ਜਵਾਕ ਨੇ ਇੱਥੇ ਆ ਜਾਂਦੇ ਨੇ ਖੇਡਣ।